ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਵੱਲੋਂ ਮੁੱਖ ਮੰਤਰੀ ਦੀ ਸੰਗਰੂਰ ਦੀ ਰਿਹਾਇਸ਼ ਅੱਗੇ ਅੱਜ ਰੋਸ ਧਰਨਾ ਕੀਤਾ ਗਿਆ, ਜਿਸ ਵਿੱਚ ਕਿ ਉਹਨਾਂ ਵੱਲੋਂ ਐਮਪੀ ਹਰਸਿਮਰਤ ਕੌਰ ਬਾਦਲ ਨੂੰ ਭੱਦੀ ਸ਼ਬਦ ਬੋਲਣ ਨੂੰ ਲੈ ਕੇ ਇਹ ਅੱਜ ਧਰਨਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਬੀਬੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਹ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਕਿ ਪ੍ਰਧਾਨ ਹਰਗੋਬਿੰਦ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਸੀਹਤਾਂ ਦਿੰਦੇ ਨਜ਼ਰ ਆਏ। ਉੱਥੇ ਹੀ ਜਵਾਬ ਦੇਣ ਕਿਹਾ, ਚਾਰ ਸਾਲ ਕਾਰਜ ਦੇ ਵਿੱਚ ਕੰਮ ਪੂਰਨ ਹੋਣ ਜਾ ਰਹੇ ਹਨ, ਪਰ ਹੜ੍ਹ ਦੇ ਕਾਰਨ ਹੋਏ ਇਹਨਾਂ ਦੀਆਂ ਗੱਲਾਂ ਨੂੰ ਲੈ ਕੇ ਜਵਾਬ ਦੇਣ ਦੀ ਬਜਾਏ ਮੁੱਦਿਆਂ ਤੋਂ ਭਟਕਾਉਣ ਲਈ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਹਨ, ਜਵਾਬ ਦੇ ਨਹੀਂ ਦੇ ਰਹੇ, ਜਿਸ ਨੂੰ ਲੈ ਕੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਜੋ ਭੱਦਾ ਸ਼ਬਦ ਲਈ ਵਰਤੀ ਗਈ ਹੈ, ਉਸ ਨੂੰ ਚੌਂਕੀਆਂ ਨੂੰ ਲੈਣ ਨੂੰ ਲੈ ਕੇ ਇੱਕ ਜੋ ਸ਼ਬਦਾਵਲੀ ਵਰਤੀ ਗਈ ਉਸ ਨੂੰ ਲੈ ਕੇ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਦੇ ਨਜ਼ਰ ਆਏ, ਜਿੱਥੇ ਔਰਤਾਂ ਦਾ ਸਤਿਕਾਰ ਕਰਨਾ ਇੱਕ ਧਰਮ ਪਰਮ ਧਰਮ ਹੈ, ਕਿਉਂਕਿ ਇਹ ਪੰਜਾਬ ਦੇ ਮੁੱਖ ਮੰਤਰੀ ਇਕੱਲੇ ਇੱਕ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਸਮੁੱਚੇ ਮੁੱਖ ਮੰਤਰੀ ਹਨ। ਜਿੱਥੇ ਉਹਨਾਂ ਨੇ ਹਜ਼ਾਰ ਰੁਪਏ ਦੇ ਮੁੱਦੇ ਨੂੰ ਲੈ ਕੇ ਵੀ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ, ਉੱਥੇ ਹੀ ਹੜ੍ਹ ਪੀੜਤਾਂ ਨੂੰ ਪੰਜਾਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇ, ਜਿਨ੍ਹਾਂ ਦੇ ਘਰ ਡਿੱਗੇ ਉਹਨਾਂ ਨੂੰ ਫਸਲਾਂ ਬਰਬਾਦ ਉਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦਾ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ, ਜਿੱਥੇ ਕਿ ਚਾਰ ਸਾਲ ਦੇ ਕੰਮ ਗਿਣਾਈਏ ਤਾਂ ਕੋਈ ਵੀ ਕੰਮ ਕਹਿੰਦੇ ਨਜ਼ਰ ਨਹੀਂ ਆ ਰਹੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਸਰਕਾਰ ਨੂੰ ਜਿੱਥੇ ਘੇਰਦੇ ਨਜ਼ਰ ਆ ਰਹੇ ਹਨ। ਇਸ ਮੌਕੇ ਉਹਨਾਂ ਦੀ ਜਗ੍ਹਾ ਪਹੁੰਚੇ ਹਨ ਬੀਬੀ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਬੀਬੀ ਪਰਮਜੀਤ ਕੌਰ ਬਿਰਕ ਅਤੇ ਉਹਨਾਂ ਦੇ ਨਾਲ ਜਸਵਿੰਦਰ ਕੌਰ ਜਪਜੀ ਬਰਨਾਲਾ ਤੋਂ, ਅਤੇ ਇਸ ਮੌਕੇ ਤੇ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਪ੍ਰਧਾਨ ਹਰਗੋਬਿੰਦ ਕੌਰ ਵੀ ਪਹੁੰਚੇ ਸਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਬੱਚੇ ਨੂੰ ਅਧਰੰਗ ਹੋ ਗਿਆ, ਮੈਂ ਰੁਲਦੀ ਫਿਰਦੀ ਰਹਿਣੀ ਆ, ਕੱਲਾ ਮੇਰਾ ਪੁੱਤ ਸੁਣਦਾ, ਕਾਗਜ਼ ਚੁਗਦੀ ਰਹਿਣੀ ਆ।
ਇਹ ਇਹ ਬੀਬੀ ਨਾ ਜੀ ਮਾਨਸਾ ਜ਼ਿਲ੍ਹੇ ਚੋਂ ਪਿੰਡ ਸਮਾਉ ਤੋਂ ਆ। ਇਹਦਾ ਮੀਂਹ ਦੇ ਆ ਮੀਂਹ ਦੇ ਕਹਿਰ ਦੇ ਵਿੱਚ ਇਹਦਾ ਘਰ ਡਿੱਗਿਆ। ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਪੈਸੇ ਵੀ ਦਿੱਤੇ ਆ, ਇਹਨਾਂ ਨੂੰ ਤਰਪਾਲਾਂ ਵੀ ਵੰਡੀਆਂ ਨੇ, ਪਰ ਇਹ ਬੀਬੀ ਜਿਹੜੇ ਲੱਖਾਂ ਨੇ, ਇਕੱਲੀ ਨਹੀਂ ਲੱਖਾਂ ਨੇਗੇ ਜਿਹੜੇ ਐਡੀ ਬੁਰੀ ਹਾਲਤ ਦੇ ਵਿੱਚ ਨੇ।
ਕੀ ਕੀ ਕਹਿਣਾ ਚਾਹੁੰਦੇ ਹੋ ਬੀਬੀ, ਤੁਹਾਨੂੰ ਕੋਈ ਸਹੂਲਤ ਮਿਲੀ ਸਰਕਾਰ ਵੱਲੋਂ?
ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਰਾਤਾਂ ਬਾਬਾ ਬੱਚੇ ਕੱਟਦੇ।
ਹਾਂਜੀ,
ਮੇਰਾ ਬੱਚਾ ਵਿਚਾਰਾ ਬੋਲਦਾ ਨਹੀਂ, ਮੁਰਦਾਬਾਦ, ਢਿੱਲਾ ਮੱਠਾ ਰਹਿੰਦਾ ਹੈਗਾ ਕਿ ਤਿੰਨ ਤਿੰਨ ਰਾਤਾਂ ਬਹਿ ਕੇ ਕੱਟੀਆਂ, ਜੂਨ ਸਾਡੀ ਹੁਣ ਕੋਈ ਨਹੀਂ। ਮੁਰਦਾਬਾਦ, ਮੁਰਦਾਬਾਦ।
ਬਿਲਕੁਲ ਜੀ, ਇਹ ਹਾਲਾਤ ਨੇ ਇੱਥੇ ਵੀ।
ਸਨਮਾਨ ਕੀਤਾ ਜਾਂਦਾ, ਉਸ ਔਰਤ ਬਾਰੇ ਤੁਸੀਂ ਅਪਸ਼ਬਦ ਬੋਲਦੇ ਹੋ ਤੇ ਉਹੀ ਔਰਤਾਂ ਨਿਕਲ ਕੇ ਅੰਦਰ ਸੜਕਾਂ ਦੇ ਉੱਤੇ ਬੈਠ ਬੈਠੀਆਂ ਨੇ ਔਰ ਤੇਰੇ ਤੋਂ ਆਪਣੇ ਘਰਾਂ ਦੀ ਮੰਗ ਲੈਣ ਲਈ। ਔਰ ਚੌਥੇ ਨੰਬਰ ਤੇ ਨੇ ਇੱਕ ਵਾਅਦਾ ਕੀਤਾ ਸੀ ਜਦੋਂ ਸਰਕਾਰ ਬਣੀ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਬੀਬਾ ਬੀਬੀਆਂ ਨੂੰ ਦੇਵਾਂਗਾ। ਉਹ ਹਜ਼ਾਰ ਹਜ਼ਾਰ ਬੀਬੀਆਂ ਦੇ ਲਾਲਚ ਦੇ ਵਿੱਚ ਬੀਬੀਆਂ ਨੇ ਇਹਨੂੰ ਵੋਟਾਂ ਪਾਈਆਂ ਤੇ ਇਹਨੂੰ ਮੁੱਖ ਮੰਤਰੀ ਬਣਾਇਆ, ਪਰ ਉਹ ਹਜ਼ਾਰ ਹਜ਼ਾਰ ਰੁਪਈਆ ਦੇਣਾ ਤਾਂ ਕੀ, ਜੋ ਸਾਡੀਆਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਇੱਕ ਮੈਂ ਉਹ ਉਹ ਡਰਦੇ ਨਹੀਂ ਅਸੀਂ ਤੇਰੀ ਕੁਰਸੀ ਤੋਂ, ਡਰਦੇ ਨਹੀਂ ਤੇਰੀ ਕੁਰਸੀ ਤੋਂ, ਡਰਦੇ ਨਹੀਂ ਤੇਰੀ ਕੁਰਸੀ ਤੋਂ। ਸ਼੍ਰੋਮਣੀ ਅਕਾਲੀ ਦਲ, ਇਸਤਰੀ ਅਕਾਲੀ ਦਲ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ, ਸਾਡਾ ਹੱਕ, ਸਾਡਾ ਹੱਕ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ,
ਪਿਛਲੀਆਂ ਨਹੀਂ ਬੋਲਦੇ ਜੀ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ।
ਪਿੱਛੇ ਪਿੱਛੇ ਨੂੰ।
ਬੀਬਾ ਹਰਗੋਬਿੰਦ ਕੌਰ ਜੀ, ਬੀਬਾ ਹਰਗੋਬਿੰਦ ਕੌਰ ਜੀ ਜਿੰਦਾਬਾਦ। ਠੀਕ ਹੈ ਜੀ, ਓਕੇ। ਸਾਡੇ ਬਹੁਤ ਸਤਿਕਾਰਯੋਗ ਬੀਬਾ ਹਰਗੋਬਿੰਦ ਜੀ ਤਾਂ ਤੁਹਾਡੇ ਸਾਹਮਣੇ ਵਿਚਾਰ ਰੱਖਣਗੇ, ਉਹਨਾਂ ਦੇ ਵਿਚਾਰ। ਭਗਵੰਤ ਮਾਨ, ਭਗਵੰਤ ਮਾਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡਾ ਹੱਕ, ਸਾਡਾ ਹੱਕ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨੇ ਦੋ ਤਿੰਨ ਤਰੀਕ ਨੂੰ ਖਾਤੇ 'ਚ ਆ, ਪਹਿਲਾਂ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਤਾਂ ਘਰੇ ਆਉਂਦੀ ਸੀ, ਖਾਤੇ 'ਚ ਵੀ ਨਹੀਂ ਆਉਂਦੀ ਸੀ। ਐਮਸੀ ਸਰਪੰਚ ਬੀਬੀਆਂ ਨੂੰ ਘਰੇ ਪੈਨਸ਼ਨ ਫੜਾ ਜਾਂਦਾ ਸੀ, ਕਹਿੰਦੀ ਵੇ ਪੁੱਤ ਮੈਂ ਤੇਰੇ ਘਰ ਤੱਕ ਵੀ ਨਹੀਂ ਆ ਸਕਦੀ। ਉਹ ਵਿਚਾਰਾ ਰਜਿਸਟਰ ਲੈ ਕੇ ਆਉਂਦਾ, ਘਰੇ ਪੈਨਸ਼ਨ ਦੇ ਕੇ ਜਾਂਦਾ, ਘਰੇ ਪੈਨਸ਼ਨ ਪਹੁੰਚਦੀ ਸੀ। ਕਾਂਗਰਸ ਨੇ ਆ ਕੇ ਖਾਤਿਆਂ 'ਚ ਕਰਤੀ ਤੇ ਇਹਨੇ ਭੰਡ ਨੇ ਤਾਂ ਗਾਂਹ ਸਿਰਾ ਹੀ ਲਾਤਾ। ਵਿਚਾਰੀਆਂ ਕੋਲੇ ਉਹਨੂੰ ਪਹਿਲਾਂ ਪੰਜਾਹ ਰੁਪਈਏ ਸੌ ਇਕੱਠਾ ਕਰਦੀਆਂ, ਬੈਂਕ ਜਾਂਦੀਆਂ, ਵਾਪਸ ਆਉਂਦੀਆਂ ਉਦੋਂ ਨੂੰ। ਕਣਕ ਫ੍ਰੀ ਸੀ ਦੋ ਰੁਪਏ ਕਿਲੋ, ਦਾਲ ਮਾਂਹ ਸਾਰਾ ਕੁਝ ਬਾਦਲ ਸਾਹਿਬ ਫ੍ਰੀ ਦਿੰਦੇ ਸੀ। ਕਾਂਗਰਸ ਨੇ ਆ ਕੇ ਦਾਲ ਬੰਦ ਕਰਤੀ, ਭੰਡ ਨੇ ਆ ਕੇ ਕਣਕ ਬੰਦ ਕਰਤੀ।
ਸ਼ੇਰ ਸ਼ੇਰ ਤਾੜੀਆਂ ਨਾ ਮਾਰੋ, ਸ਼ੇਰ ਦੀ ਗੱਲ ਹੈ, ਇਹਨੇ ਖੋਇਆ ਸਾਡੇ ਕੋਲੋਂ। ਚੁੱਲ ਚੁੱਲ੍ਹੇ ਠੰਡੇ ਕਰਤੇ ਬੀਬੀਆਂ ਦੇ ਨੇ। ਬਾਦਲ ਦਾ ਰਾਜ ਕੀ ਸੀ? ਪੰਜਾਬ ਦੇ ਵਿੱਚ ਹੜ੍ਹ ਆਏ, ਫਿਰ ਤੇਈ ਚ ਵੀ ਆਏ, ਪਹਿਲਾਂ ਫਸਲਾਂ ਊਂ ਮਰ ਗਈਆਂ, ਬਹੁਤ ਕੁਛ ਹੋਇਆ ਪੰਜਾਬ 'ਚ। ਹੁਣ ਫੇਰ ਹੜ੍ਹ ਆਏ, ਹਸਪਤਾਲ ਦੇ ਵਿੱਚ ਇੱਕ ਬੋਤਲ ਲਵਾ ਕੇ ਪੈ ਗਿਆ। ਘਰੇ ਕੰਮ ਜ਼ਿਆਦਾ ਹੋਵੇ ਨਾ, ਕਈ ਵਾਰੀ ਘਰੇ ਵੀ ਸਾਡੇ ਤਾਂ ਡਰਾਮੇ ਚੱਲ ਜਾਂਦੇ ਹੁੰਦੇ ਆ। ਉਹ ਕਹਿੰਦਾ ਮੈਂ ਤਾਂ ਮੇਰਾ ਤਾਂ ਢਿੱਡ ਦੁਖਦਾ, ਮੇਰਾ ਤਾਂ ਸਿਰ ਦੁਖਦਾ, ਬੋਤਲ ਲਵਾ ਲਓ ਤੇ ਪੈ ਜਾਓ, ਕੰਮ ਜਿੱਦੇ ਹੋ ਗਿਆ ਦਰਾਣੀ ਜਠਾਣੀ ਨੇ ਕਰ ਲਿਆ, ਆਪਾਂ ਬਾਹਰ ਆ ਜਾਂਗੇ, ਉਹਦੇ ਮੈਂ ਠੀਕ ਹੋ ਜਾਊਂਗੀ। ਐਵੇਂ ਪੈ ਗਿਆ ਹਸਪਤਾਲ ਦੇ ਵਿੱਚ। ਆ ਕੇ ਕੀ ਕਹਿੰਦਾ, ਆਏ ਨਹੀਂ ਤਾਂ ਕਿਹਾ ਵੀ ਮੈਂ ਹੁਣ ਵੀ ਜਾਂਦਾ ਰਹੂੰ, ਹਾਲੇ ਕਿਹੜਾ ਪੰਜਾਬ ਦੇ ਵਿੱਚ ਕੋਈ ਸ਼ਾਂਤੀ ਹੈ। ਹੋਰ ਹੀ ਗੱਲਾਂ ਮਾਰਨ ਲੱਗ ਗਿਆ ਬਾਹਰ ਨਿਕਲ ਕੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਦਿਨ ਤੋਂ ਹੜ੍ਹ ਆਏ ਆ, ਅੱਜ ਤੱਕ ਵੀ ਨਹੀਂ ਟਿਕੇ ਉਹ। ਹਰ ਵੱਟ ਤੇ ਗਏ, ਹਰ ਬੰਨੇ ਤੇ ਗਏ, ਹਰ ਪਿੰਡ ਦੇ ਵਿੱਚ ਗਏ, ਡੀਜ਼ਲ ਦੀ ਸੇਵਾ, ਮਾਈਕ ਸਹਾਇਤਾ, ਫੋਗਿੰਗ ਮਸ਼ੀਨਾਂ, ਚਾਰਾ। ਮੈਂ ਸਾਰੇ ਹੜ੍ਹ ਵਾਲੇ ਪਿੰਡਾਂ 'ਚ ਜਾ ਆ ਗਿਆ ਕੱਢ ਬਾਹਰ। ਉਹਦਾ ਕੇਜਰੀਵਾਲ ਦੇ ਰਲ ਕੇ ਸਾਰੇ ਲੁੱਟੀ ਜਾਂਦੇ ਆ, ਖਾਈ ਜਾਂਦੇ ਆ। ਪੰਜਾਬ ਇਹਨਾਂ ਨੇ ਖਾ ਲਿਆ ਸਾਰਾ ਤੇ ਜਬਲੀਆਂ ਹੀ ਮਾਰੀ ਜਾਂਦੇ ਆ, ਜਬਲੀਆਂ ਹੀ ਮਾਰੀ ਜਾਂਦੇ ਆ। ਅੱਜ ਦਾ ਜਿਹੜਾ ਧਰਨਾ ਅਸੀਂ ਇਹਦੇ ਤੇ ਕਹਿਣ ਆਏ ਆ ਕਿ ਹੁਣ ਅਸੀਂ ਬਰਦਾਸ਼ਤ ਤੋਂ ਬਾਹਰ ਹੈ ਸਾਡੇ ਗੱਲਾਂ, ਹੁਣ ਅਸੀਂ ਬਰਦਾਸ਼ਤ ਨਹੀਂ ਕਰਨਾ। ਤੁਸੀਂ ਕਿਸੇ ਨੂੰ ਵੀ ਬੋਲੋਗੇ ਅਸੀਂ ਨਹੀਂ ਕਰਨਾ। ਤੁਸੀਂ ਸਾਡੀ ਕਿਸੇ ਸਤਿਕਾਰਯੋਗ ਔਰਤ ਨੂੰ ਬੋਲੋਗੇ, ਸਾਡੇ ਕਿਸੇ ਸਤਿਕਾਰਯੋਗ ਭਰਾ ਨੂੰ ਵੀ ਨਹੀਂ ਤੁਸੀਂ ਬੋਲ ਸਕਦੇ। ਕਿਉਂ? ਸਾਡੇ ਆ।
ਮੁਰਦਾਬਾਦ,
ਆ ਦੇਖੋ
ਜਾ ਕੇ ਬਿਮਾਰ ਪੈਣ ਛੱਤਾਂ ਗਿਰ ਗਈਆਂ, ਇਹਨਾਂ ਨੇ ਕਿਸੇ ਦੀ ਵੀ ਸਾਰ ਨਹੀਂ ਲਿੱਤੀ ਆ ਕੇ ਪੰਜਾਬ ਦੇ ਵਿੱਚ।
ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਸਾਡੀਆਂ ਬੰਦ ਹੋ ਗਈਆਂ ਦਾਲਾਂ, ਸਾਡੀਆਂ ਬੰਦ ਹੋ ਗਈਆਂ ਕਣਕਾਂ, ਸਾਡੀਆਂ ਬੰਦ ਹੋ ਗਈਆਂ। ਹੁਣ ਦੱਸੀਏ ਅਸੀਂ ਕੀ ਸਾਨੂੰ? ਪੰਜ ਕਿਲੋ ਸਾਨੂੰ ਕਣਕ ਮਿਲਦੀ। ਸਾਨੂੰ ਬਾਦਲ ਚਾਹੀਦਾ ਹੈ, ਸਾਨੂੰ ਬਾਦਲ ਚਾਹੀਦਾ ਹੈ।
ਅਸੀਂ ਦੇਖ ਰਹੇ ਹਾਂ ਜ਼ਿਲ੍ਹਾ ਸੰਗਰੂਰ ਸੀਐਮ ਸਿਟੀ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਹੈ, ਕੀ ਕਹੋਗੇ ਇਸ ਨੂੰ?
ਦੇਖੋ ਜੀ, ਧਰਨਾ ਜਿਹੜਾ ਲਾ ਰਿਹਾ ਹੈ, ਇਹ ਆਪਣੀ ਬੀਬਾ ਹਰਸਿਮਰਤ ਕੌਰ ਦੇ ਖਿਲਾਫ ਜੋ ਬੋਲਿਆ ਗਿਆ ਹੈ। ਭਗਵੰਤ ਮਾਨ ਨੂੰ ਪਹਿਲੀ ਤਾਂ ਗੱਲ ਬੋਲਣ ਦੀ ਅਕਲ ਹੀ ਨਹੀਂ ਹੈਗੀ। ਇਹਨੂੰ ਬੋਲਣਾ ਚਾਹੀਦਾ ਸੀ, ਠੀਕ ਆ। ਦੇਖੋ, ਸਾਡੇ ਬੀਬਾ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਜੋ ਕਿ ਇਹਨੇ ਸ਼ਬਦ ਬੋਲੇ ਨੇ, ਜਾਂ ਤਾਂ ਉਹ ਸ਼ਬਦ ਵਾਪਸ ਲੈ ਲਵੇ, ਜਾਂ ਜਿੰਨਾ ਚਿਰ ਇਹ ਮਾਫੀ ਨਹੀਂ ਮੰਗਦਾ ਓਨਾ ਚਿਰ ਇਹ ਧਰਨਾ ਜਾਰੀ ਰਹੂ।
ਹਾਂ, ਮੁੱਦਿਆਂ ਦੀ ਅਗਰ ਗੱਲ ਕਰੀਏ, ਚਾਲੀ ਚਾਲੀ ਹਜ਼ਾਰ ਰੁਪਏ ਦੀ।
ਦੇਖੋ, ਮੁੱਦਿਆਂ ਦੀ ਗੱਲ ਤੁਹਾਨੂੰ ਪਤਾ ਹੀ ਹੈ ਜੀ। ਆ ਬੀਬੀਆਂ ਅੱਜ ਕਾਹਦੇ ਵਾਸਤੇ ਸਾਰੀਆਂ ਇਕੱਠੀਆਂ ਹੋ ਕੇ ਸੜਕਾਂ ਤੇ ਆ ਗਈਆਂ ਨੇ? ਇਸੇ ਕਰਕੇ ਹੀ ਨੇ ਜਿਹੜੀਆਂ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਅੱਜ ਪੰਤਾਲੀ ਪੰਤਾਲੀ ਹਜ਼ਾਰ ਰੁਪਈਆ ਹੋ ਗਿਆ। ਤਾਂ ਇਹਨੇ ਕਿਹੜੇ ਵਾਅਦੇ ਸਾਡੇ ਜਿਹੜੇ ਕੀਤੇ ਸੀ? ਕੋਈ ਵੀ ਇੱਕ ਵੀ ਦੱਸ ਦੇਵੇ ਕੋਈ ਪੂਰਾ ਕੀਤਾ। ਜਿੱਥੇ ਹੜ੍ਹ ਆਏ ਹੋਏ ਸੀਗੇ, ਉੱਥੇ ਜਿੱਥੇ ਹੜ੍ਹ ਆਏ ਸੀ, ਉੱਥੇ ਬਿਮਾਰ ਦਾ ਬਹਾਨਾ ਲਾ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਗਿਆ। ਤਾਂ ਦੇਖਿਆ ਜਾਵੇ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਦਿਨ ਦੇ ਲਗਾਤਾਰ ਲੱਗੇ ਹੋਏ ਨੇ, ਬੀਬਾ ਹਰਸਿਮਰਤ ਕੌਰ ਉਸ ਦਿਨ ਦੇ ਲੱਗੇ ਨੇ, ਲੋਕਾਂ ਦੀਆਂ ਸਮੱਸਿਆ ਸੁਣਨ ਲੱਗੇ ਨੇ, ਲੋਕਾਂ ਦੇ ਦੁੱਖ ਦਰਦ ਵੰਡਾ ਰੱਖੇ ਨੇ। ਜਿੰਨੀਆਂ ਵੀ ਚੀਜ਼ਾਂ ਨੇ, ਜਿੰਨਾ ਡੰਗਰਾਂ ਪਸ਼ੂਆਂ ਨੂੰ ਨੀਰਾ, ਹਰੇਕ ਹੀ ਚੀਜ਼ ਚਾਹੀਦੀ ਹੈ, ਚਾਰ ਜੋ ਵੀ ਚੀਜ਼ ਚਾਹੀਦੀ ਹੈ ਉੱਥੇ ਪਹੁੰਚਾਇਆ ਜਾ ਰਿਹਾ। ਜਿੰਨਾ ਦੁੱਖ ਦਰਦ ਬਾਦਲ ਸਾਹਿਬ ਨੇ ਵੰਡਾਇਆ ਹੈ, ਮੈਨੂੰ ਦੱਸੇ ਇੱਕ ਵੀ ਗਿਆ ਇਹਨਾਂ ਦਾ ਬੰਦਾ ਕੋਈ ਕੋਈ ਇੱਕ ਵਰਕਰ ਦੱਸ ਦਿਓ। ਸ਼੍ਰੋਮਣੀ ਅਕਾਲੀ ਦਲ ਦੇ ਇਕੱਲੇ ਇਕੱਲੇ ਵਰਕਰ ਗਏ। ਜਿੰਨਾ ਅੱਜ ਜਿਹੜਾ ਧਰਨਾ ਇੱਥੇ ਲੱਗਾ ਹੈ, ਇਹ ਸਾਡੀ ਬੀਬੀ ਪੰਜਾਬ ਦੀ ਪ੍ਰਧਾਨ ਬੀਬੀ ਹਰਗੋਬਿੰਦ ਦੀ ਅਗਵਾਈ ਹੇਠ ਲੱਗਾ, ਜੋ ਕਿ ਸਾਡੇ ਬੀਬਾ ਜੀ ਨੇ ਮਾੜੇ ਸ਼ਬਦ ਬੋਲੇ ਨੇ। ਅਸੀਂ ਜਿੰਨਾ ਚਿਰ ਇਹ ਮਾਫੀ ਨਹੀਂ ਮੰਗੂਗਾ, ਜਿੰਨਾ ਚਿਰ ਬੀਬਾ ਜੀ ਦੇ ਆ ਕੇ ਕੋਲ ਮਾਫੀ ਨਹੀਂ ਮੰਗੂਗਾ, ਅਸੀਂ ਓਨਾ ਚਿਰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਧਰਨੇ ਜਾਰੀ ਰੱਖਾਂਗੇ।
ਹਾਂ, ਸਰਕਾਰ ਵੱਲੋਂ ਕਹਿ ਕੇ ਵੀ ਜਿਹੜੇ ਹੜ੍ਹ ਪੀੜਤ ਉਹਨਾਂ ਨੂੰ ਚਾਲੀ ਚਾਲੀ ਹਜ਼ਾਰ ਰੁਪਏ ਦਿੱਤੇ ਜਾ ਰਿਹਾ ਕਿ ਘਰ ਪਾ ਸਕਣਗੇ, ਤੁਹਾਨੂੰ ਲੱਗਦਾ ਵੀ ਕਿ ਚਾਲੀ
ਕੋਈ ਬਿਲਕੁਲ ਨਹੀਂ, ਪਖੰਡ ਨੇ। ਪਹਿਲਾਂ ਵੀ ਜਦੋਂ ਇਲੈਕਸ਼ਨ ਆਈ ਸੀ ਉਦੋਂ ਵੀ ਲੋਕਾਂ ਦੇ ਫਾਰਮ ਭਰੇ ਜਾ ਰਹੇ ਸੀ, ਹੁਣ ਵੀ ਇਹ ਫਾਰਮ ਭਰ ਰਹੇ ਨੇ, ਪਖੰਡ ਕਰ ਰਹੇ ਨੇ, ਝੂਠ ਬੋਲ ਕੇ ਇਹਨਾਂ ਨੇ ਫੇਰ ਤੁਹਾਨੂੰ ਪਤਾ। ਪਰ ਜਿਹੜਾ ਇਹ ਝੂਠ ਬੋਲਦਾ, ਹੁਣ ਲੋਕੀ ਨਹੀਂ ਇਹਦੀਆਂ ਗੱਲਾਂ ਦੇ ਵਿੱਚ ਆਉਣਾ। ਜੇ ਸੰਗਰੂਰ ਸੰਗਰੂਰ ਵਾਲਿਆਂ ਨੇ ਨੁਮਾਇੰਦਾ ਚੁਣਿਆ ਤਾਂ ਸੰਗਰੂਰ ਵਾਲੇ ਇਹਨੂੰ ਭਜਾਓ।
ਹਾਂ, ਕਿਵੇਂ ਦੇਖਦੇ ਹੋ ਹਜ਼ਾਰ ਰੁਪਏ ਦਾ ਮੁੱਦਾ ਹੋਵੇ, ਚਾਹੇ ਲੇਡੀਜ਼ ਦੇ ਨਾਲ ਜਦੋਂ ਰੋਡਵੇਜ਼ ਚੜ੍ਹਦੀਆਂ ਨੇ ਉਹਨਾਂ ਨਾਲ ਵੀ ਬਹੁਤ ਕਨੈਕਟਰਾਂ ਨਾਲ ਤੂੰ ਤੂੰ ਮੈਂ ਮੈਂ ਹੁੰਦਾ।
ਮੈਂ ਕਹਿੰਦਾ ਹਰ ਇੱਕ ਥਾਂ ਤੇ ਧੱਕਾ, ਕਿਤੇ ਕਿਤੇ ਦੱਸ ਦੋ। ਇਹ ਕਹਿੰਦਾ ਹੁੰਦਾ ਸੀ ਨਾ ਵੀ ਮੈਂ ਮੁਰਗੀ ਦੇ ਪੈਸੇ, ਫਲਾਣੇ ਦੇ ਪੈਸੇ, ਸਾਰੀ ਚੀਜ਼ਾਂ ਦੇ ਪੈਸੇ ਦਊਂਗਾ। ਅੱਜ ਇਹਨਾਂ ਨੇ ਟੀਚਰਾਂ ਬਾਰੇ ਬੋਲਿਆ ਸੀ, ਜਿਹੜੀਆਂ ਬੀਬੀਆਂ ਆਂਗਣਵਾੜੀ ਵਾਲੀਆਂ ਨੇ ਉਹ ਸੜਕਾਂ ਤੇ ਬੈਠੀਆਂ, ਕਹਿੰਦਾ ਸੀ ਨਾ ਮੈਂ ਧੀ ਭੈਣ ਦੀ ਚੁੰਨੀ ਨਹੀਂ ਰੋਲਣ ਦਊਂਗਾ, ਸੜਕਾਂ ਤੇ ਨਹੀਂ ਮੈਂ ਧਰਨੇ ਲਾਉਣ ਦਊਂਗਾ। ਅੱਜ ਉਹੀ ਨੇ ਜਿਹੜੀਆਂ ਪਰਸੋਂ ਚੌਥੇ ਆਪਣੀ ਕੋਠੀ ਤੋਂ ਬਾਹਰ, ਅੰਦਰ ਇਹਦੀ ਮਾਂ ਪੁੱਛਣਾ ਦਿੰਦੀ ਹੈ, ਬਾਹਰ ਕੋਠੀ ਦੇ ਉੱਤੇ ਜਾ ਕੇ ਇਹਨੇ ਲਾਠੀ ਚਾਰਜ ਕੀਤਾ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਪੈਰਾਂ ਥੱਲੇ ਰੋਲੀਆਂ ਗਈਆਂ, ਸਾਡੇ ਵੀਰਾਂ ਦੀਆਂ ਦਸਤਾਰਾਂ ਪੱਗਾਂ ਪੱਗਾਂ ਥੱਲੇ ਪੈਰਾਂ ਥੱਲੇ ਰੋਲੀਆਂ ਗਈਆਂ। ਇਹ ਮੁੱਖ ਮੰਤਰੀ ਇਹੋ ਜਿਹਾ ਮੁੱਖ ਮੰਤਰੀ, ਲਾਹਨਤ ਇਹੋ ਜਿਹੇ ਮੁੱਖ ਮੰਤਰੀ।
ਅ, ਅਗਲੀ ਰਣਨੀਤੀ ਹੁਣ ਕੀ ਰਹੇਗੀ?
ਦੇਖੋ, ਅਗਲੀ ਰਾਜਨੀਤੀ ਦੇਖੋ, ਲੋਕ ਚਾਹੁੰਦੇ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਜੋ ਕਿ ਸੁਖਬੀਰ ਸਿੰਘ ਬਾਦਲ ਜੀ ਵਸ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਵਾਲੀ ਸਤਾਈ ਦੇ ਵਿੱਚ ਬਣੂਗੀ।
ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਹੋਗੇ?
ਦੇਖੋ ਜੀ, ਪਹਿਲਾਂ ਤਾਂ ਸਾਡੇ ਜੋ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ, ਉਹਨਾਂ ਦੇ ਬਾਰੇ ਜੋ ਇਹ ਅਪਸ਼ਬਦ ਬੋਲਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਜਾਂ ਤਾਂ ਇਹ ਮਾਫੀ ਮੰਗੇ ਜਾਂ ਫਿਰ ਇਹ ਔਰਤਾਂ ਦਾ ਸਤਿਕਾਰ ਕਰਨਾ ਸਿੱਖੇ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਉਹ ਨੇ ਜਿਹੜੇ ਹਰ ਵਾਰ ਜਿੱਤਦੇ ਨੇ। ਜੇ ਉਹਨਾਂ ਦਾ ਆਪਦੇ ਇਲਾਕੇ ਦੇ ਵਿੱਚ ਸਹਿਚਾਰਾ ਤਾਂ ਹੀ ਲੋਕ ਉਹਨਾਂ ਨੂੰ ਵੋਟਾਂ ਪਾਉਂਦੇ ਨੇ ਨਾ। ਜੇ ਹੁਣ ਅੱਜ ਅਸੀਂ ਇਹਨਾਂ ਦੇ ਘਰ ਵਾਲੀ ਨੂੰ ਡਾਕਟਰ ਗੁਰਪ੍ਰੀਤ ਕੌਰ ਜੀ ਜਿਹੜੇ ਕਹਿ ਕੇ ਆਏ ਸੀ ਕਿ ਅਸੀਂ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਤੇ ਫਿਰ ਅਸੀਂ ਵੋਟਾਂ ਲੈਣ ਆਵਾਂਗੇ, ਠੀਕ ਹੈ, ਤੇ ਉਹ ਅੱਜ ਤੱਕ ਬੀਬੀਆਂ ਨੂੰ ਦਿੱਤਾ ਨਹੀਂ ਗਿਆ। ਜੇ ਅਸੀਂ ਬੋਲਣ ਲੱਗ ਜਾਈਏ ਫਿਰ, ਕਿਉਂਕਿ ਸਾਨੂੰ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸਿਖਾਇਆ ਗਿਆ ਕਿ ਔਰਤਾਂ ਦਾ ਸਤਿਕਾਰ ਕਰੋ। ਸਾਡਾ ਕੋਈ ਵੀ ਲੀਡਰ ਕਦੇ ਵੀ ਕਿਸੇ ਔਰਤ ਦੇ ਬਾਰੇ
ਕਿਵੇਂ ਦੇਖਦੇ ਹੋ ਹੜ੍ਹ ਪੀੜਤਾਂ ਦੀ ਮਦਦ? ਕਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਮੁੱਦਾ ਉਠਾਇਆ ਗਿਆ ਵੀ ਐਸਜੀਪੀਸੀ ਜਿਹੜੇ ਪੈਸਾ ਗੁਰਦੁਆਰਿਆਂ ਦਾ ਉਹ ਵਰਤਿਆ ਜਾ ਰਿਹਾ ਸੁਖਬੀਰ ਸਿੰਘ ਬਾਦਲ ਵੱਲੋਂ, ਕਿਵੇਂ ਦੇਖਦੇ?
ਦੇਖੋ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਉਹ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਤੇ ਉਹਦੇ ਨਾਲ ਜਦੋਂ ਉਹ ਬਾਹਰ ਨਿਕਲਦੇ ਨਾ, ਦੋ ਸੌ ਗੱਡੀ ਚੱਲਦੀ ਹੈ ਤੇ ਵੀਹ ਤੀਹ ਲੱਖ ਰੁਪਏ ਉਹ ਜੇਬ 'ਚ ਪਾ ਕੇ ਤੁਰਦਾ ਡੇਲੀ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪ੍ਰਧਾਨ ਬਣਨਾ ਕੋਈ ਸੌਖਾ ਨਹੀਂ ਹੈਗਾ। ਜਿਹੜਾ ਇਹਨਾਂ ਨੇ ਦੇਖੋ ਜੀ ਧੱਪਾ ਲਾਇਆ ਵੀ ਸ਼੍ਰੋਮਣੀ ਕਮੇਟੀ ਨੇ ਆਪਦਾ ਕੰਮ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਦੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ, ਇੱਕ ਉਹ ਧਨਾੜ ਬੰਦਾ ਗਾ ਜੀ ਜੋ ਕਿ ਡਿਪਟੀ ਸੀਐਮ ਰਿਹਾ ਔਰ ਉਹਦੀ ਪੱਚੀ ਸਾਲ ਛੱਬੀ ਸਾਲ ਉਹਨਾਂ ਦੀ ਸਰਕਾਰ ਰਹੀ ਹੈ। ਕੀ ਗੱਲ ਉਹਨਾਂ ਕੋਲ ਇੰਨਾ ਵੀ ਨਹੀਂ ਹੈਗਾ ਕਿ ਉਹ ਲੋਕਾਂ 'ਚ ਵੰਡ ਦੇਣ? ਸੋ ਇਹ ਉਹਨਾਂ ਨੇ ਸਰਾਸਰ ਝੂਠ ਬੋਲਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਕੋਲੋਂ ਪੈਸਾ ਵੰਡਿਆ ਹੜ੍ਹ ਪੀੜਤਾਂ ਨੂੰ, ਕਿਉਂਕਿ ਹੁਣ ਜਦੋਂ ਹੜ੍ਹ ਪੀੜਤਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੀਰੋ ਬਣ ਗਿਆ ਨਾ, ਉਹ ਲੋਕਾਂ ਨੂੰ ਜਰਿਆ ਨਹੀਂ ਗਿਆ, ਇਹਨਾਂ ਨੂੰ ਹੋਰ ਤਾਂ ਕੁਛ ਸੁੱਝਿਆ ਨਹੀਂ, ਉਹਨਾਂ ਨੇ ਸੋਚਿਆ ਇੱਕ ਆਹ ਧੱਬਾ ਲਾ ਦੂ। ਸ਼੍ਰੋਮਣੀ ਕਮੇਟੀ ਆਪਦਾ ਕੰਮ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਪ੍ਰਧਾਨ ਅਸੀਂ ਆਪ ਦਾ ਕੰਮ ਕਰਦੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੱਲੇ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ ਡਿਊਟੀ ਲਗਾਈ ਹੋਈ ਹੈ ਹੜ੍ਹ ਪੀੜਤਾਂ ਦੀ ਮਦਦ ਲਈ।
ਤੁਸੀਂ ਧਰਨਾ ਲਾਇਆ ਜ਼ਿਲ੍ਹਾ ਸੰਗਰੂਰ ਸੀਐਮ ਸਿਟੀ ਦੇ ਵਿੱਚ, ਕਿਸ ਮੁੱਖ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਲਾਇਆ?
ਹਾਂਜੀ, ਮੰਗ ਸਾਡੀ ਕੋਈ ਨਹੀਂ ਹੈਗੀ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਨਾ ਉਹ ਪੂਰੇ ਕਰਨ।
ਆਈਡੀ ਦਿਖਾਉਣੀ ਹੈ, ਆਈਡੀ ਦਿਖਾਉਣੀ, ਦਿਖਾ ਦਿਓ।
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਔਰਤਾਂ ਦਾ ਸਤਿਕਾਰ ਕਰਨਾ ਸਿੱਖਣ ਮੁੱਖ ਮੰਤਰੀ। ਕਿੰਨੇ ਸਾਲ ਹੋ ਗਏ ਭੰਡ ਪੂਣਾ ਕਰ ਰਹੇ, ਪਹਿਲਾਂ ਭੰਡ ਪੂਣਾ ਕਰਕੇ ਭੰਡਾ ਛੰਡੀ ਕਰਕੇ ਮੁੱਖ ਮੰਤਰੀ ਬਣ ਗਏ। ਜਿਹੜੇ ਜਦੋਂ ਇਹ ਵਿਰੋਧੀ ਧਿਰ ਚ ਹੁੰਦੇ ਸੀ, ਸਰਕਾਰਾਂ ਨੂੰ ਇਹ ਗਾਲਾਂ ਕੱਢਦੇ ਸੀ, ਕਿੱਕਲੀਆਂ ਸੁਣਾਉਂਦੇ ਸੀ, ਪਤਾ ਨਹੀਂ ਕੀ ਕੀ ਬੋਲਦੇ ਸੀ, ਲੋਕ ਤਮਾਸ਼ਾ ਦੇਖਦੇ ਸੀ। ਤਮਾਸ਼ਾ ਦਿਖਾ ਦਿਖਾ ਕੇ ਇਹਨਾਂ ਨੇ ਡਮਰੂ ਖੜਕਾ ਖੜਕਾ ਕੇ ਔਰਤਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ ਕਹਿ ਕੇ ਵੋਟਾਂ ਲੈ ਲਈਆਂ। ਤੇ ਅੱਜ ਕਰ ਕੀ ਰਹੇ ਇਹ? ਅੱਜ ਚਾਰ ਸਾਲ ਹੋ ਗਏ ਇਹਨਾਂ ਨੂੰ ਮੁੱਖ ਮੰਤਰੀ ਬਣਿਆ, ਪੰਜਾਬ ਦੇ ਵਿੱਚ ਲੱਖਾਂ ਕਰੋੜ ਰੁਪਏ ਦਾ ਇਹਨਾਂ ਨੇ ਕਰਜ਼ਾ ਚੜਾਤਾ, ਪੰਜਾਬ ਪਾਣੀ 'ਚ ਡੁੱਬ ਗਿਆ, ਤੇਈ 'ਚ ਵੀ ਡੁੱਬਿਆ, ਹੁਣ ਫੇਰ ਡੁੱਬ ਗਿਆ। ਹਰ ਸਾਲ ਕਿਤੇ ਨਾ ਕਿਤੇ ਜਿਹੜਾ ਗੜੇ ਪੈ ਜਾਂਦੇ ਆ, ਫਸਲਾਂ ਮਾਰੀਆਂ ਜਾਂਦੀਆਂ, ਪਰ ਇਹਨੇ ਕੁਛ ਵੀ ਨਹੀਂ ਕੀਤਾ ਲੋਕਾਂ ਲਈ। ਲੋਕਾਂ ਨੂੰ ਜਵਾਬ ਦੇਣ ਦੀ ਥਾਂ ਤੇ ਹੁਣ ਜਦੋਂ ਬਿਮਾਰ ਹੋ ਕੇ ਉੱਠ ਕੇ ਵਾਪਸ ਆਇਆ, ਪਹਿਲਾਂ ਤਾਂ ਡਰਦਾ ਹਸਪਤਾਲ ਵੜ ਗਿਆ ਜਾ ਕੇ, ਹੁਣ ਜੇ ਉੱਠ ਕੇ ਵਾਪਸ ਆਇਆ ਤਾਂ ਆ ਕੇ ਗੱਲਾਂ ਕੀ ਕਰ ਰਿਹਾ ਹੈਗਾ?
ਬੰਦ ਕਰਾ ਦੇ ਦੋ ਮਿੰਟ।
ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਚਾਰ ਵਾਰ ਵੀਹ ਸਾਲ ਤੋਂ ਐਮਪੀ ਰਹਿ ਚੁੱਕੇ ਆ, ਪੰਜਵੀਂ ਵਾਰ ਬਣੇ ਆ, ਉਹਨਾਂ ਨੂੰ ਦਸ ਲੱਖ ਲੋਕਾਂ ਦੀ ਆਗੂ ਨੂੰ ਇੱਕ ਸਤਿਕਾਰ ਜਾਂ ਔਰਤ ਨੂੰ ਇੰਨਾ ਗਲਤ ਬੋਲ ਰਿਹਾ। ਜਵਾਬ ਦੇ ਲੋਕਾਂ ਨੂੰ ਕਿ ਹੜ੍ਹ ਪੀੜਤਾਂ ਲਈ ਕੀ ਕੀਤਾ, ਪੰਜਾਬ ਲਈ ਕੀ ਕੀਤਾ, ਹਜ਼ਾਰ ਰੁਪਈਆ ਔਰਤਾਂ ਦਾ ਕਦੋਂ ਦੇਵੇਂਗਾ, ਇਹ ਜਵਾਬ ਦੇ। ਚੌਂਕੀਆਂ ਲਾ ਲਓ, ਆਹ ਕਰ ਲਓ, ਆਹ ਕਰ ਲਓ, ਇਹ ਭੰਡਾ ਹੁਣੇ ਕੰਮ ਨਹੀਂ ਚੱਲਣੇ। ਮੁੱਖ ਮੰਤਰੀ ਵਾਲੇ ਰੋਲ ਚ ਆ, ਭੰਡ ਪੁਣਾ ਛੱਡ। ਇਹ ਮੰਗ ਲੈ ਕੇ ਆਈਆਂ ਸੀ ਅੱਜ ਇੱਥੇ।
ਅਹ ਸਰਕਾਰ ਦੀ ਗੱਲ ਕਰੀ, ਹਰਸਿਮਰਤ ਕੌਰ ਦੀ ਸੁਰੱਖਿਆ ਨੂੰ ਲੈ ਕੇ ਗੱਲਾਂ ਚੱਲਦੀ ਸੀ, ਉਹਨਾਂ ਦੇ ਸੋਨਾ ਦੇ ਗਹਿਣੇ ਨੂੰ ਲੈ ਕੇ, ਜਾਇਦਾਦਾਂ ਨੂੰ ਲੈ ਕੇ ਵੀ ਪਿਛਲੀਆਂ ਸਰਕਾਰਾਂ ਕਹਿੰਦੀਆਂ ਰਹੀਆਂ ਨੇ ਵੀ ਬਹੁਤ ਗਨਮੈਨ ਨੇ ਇਹਨਾਂ ਲਈ, ਜਾਂ ਸੋਨੇ ਨੂੰ ਲੈ ਕੇ ਮੁੱਦੇ ਚੱਕਦੀ ਸੀ, ਉਹਦੇ ਬਾਰੇ ਕਿਵੇਂ ਦੇਖਦੇ?
ਦੇਖੋ, ਇਹ ਤਾਂ ਮੈਂ ਕਹਿਣਾ ਚਾਹੁੰਦੀ ਆ ਵੀ ਉਹਨਾਂ ਦਾ ਉਹ ਤਾਂ ਖਾਨਦਾਨੀ ਸੌ ਸੌ ਸਾਲਾਂ ਦੇ, ਉਹਨਾਂ ਦੇ ਤਾਂ ਫਾਦਰ, ਉਹਨਾਂ ਦੇ ਗ੍ਰੈਂਡ ਫਾਦਰ ਮਿਨਿਸਟਰੀਆਂ 'ਚ ਸੀਗੇ। ਉਹ ਸੌ ਸੌ ਸਾਲ ਦੇ ਜਿਹੜੇ ਹੈਗੇ ਆ, ਉਹ ਸੰਡੇ ਹੋਏ ਲੋਕ ਹੈ, ਉਹ ਖਾਨਦਾਨੀ ਲੋਕ ਹੈ, ਖਾਨਦਾਨੀ ਅਮੀਰ ਹੈ। ਇਹਨਾਂ ਕੋਲ ਇਹਦਾ ਕਾ- ਪਰਸੋਂ ਤਾਂ ਇਹਦੀ ਮਾਂ ਕਹਿੰਦੀ ਸੀ ਸ- ਮੈਂ ਤਾਂ ਪੱਚੀ ਹਜ਼ਾਰ ਪੈਨਸ਼ਨ ਤੇ ਗੁਜ਼ਾਰਾ ਕਰਦੀ ਹਾਂ, ਤੇ ਅੱਜ ਉਹ ਪੱਚੀ ਹਜ਼ਾਰ ਪੈਨਸ਼ਨ ਵਾਲੇ ਉਹ ਇੰਨਾ ਇੰਨਾ ਸੋਨਾ ਪਾਈ ਫਿਰਦੀ ਆ। ਕੀ ਕੁਛ ਬਣਾ ਲਿਆ ਇਹਨਾਂ ਨੇ? ਹਰ ਰੋਜ਼ ਆਸਟ੍ਰੇਲੀਆ ਦੇ ਗੇੜੇ, ਹਰ ਰੋਜ਼ ਕੈਨੇਡਾ, ਹਰ ਰੋਜ਼ ਅਮਰੀਕਾ, ਕ- ਸਾਰੇ ਸੁਨਿਆਰੇ ਦਿੱਲੀ ਦਿੱਲੀ ਦੇ ਲੁੱਟ ਲਏ, ਸਾਰੇ ਸੁਨਿਆਰੇ ਚੰਡੀਗੜ੍ਹ ਦੇ ਲੁੱਟ ਲਏ, ਤਾਂ ਇੰਨਾ ਇੰਨਾ ਸੋਨਾ ਪਾ ਕੇ ਬਹਿ ਗਿਆ ਸਾਰਾ ਟੱਬਰ। ਹੁਣ ਜਵਾਬ ਦੇਵੇ, ਠੀਕ ਹੈ? ਜਿਹੜਾ ਲੋਕਾਂ ਨੂੰ ਗੱਲਾਂ ਕਰਦਾ ਸੀ ਨਾ, ਹੁਣ ਜਵਾਬ ਦੇਵੇ। ਇੰਨਾ ਕੁਛ ਕੀ ਸਾਰਾ ਪੰਜਾਬ ਲੁੱਟ ਕੇ ਖਾ ਗਏ ਲੋਕ। ਅ, ਇਹਨਾਂ ਨੇ ਅ, ਲੋਕਾਂ ਨੂੰ, ਔਰਤਾਂ ਨੂੰ ਕਿਹਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ, ਉਹਨਾਂ ਤਾਂ ਕੋਈ ਹਜ਼ਾਰ ਨਹੀਂ ਦਿੱਤਾ। ਆ ਆਪਦਾ ਘਰ ਇਹਨਾਂ ਨੇ ਭਰ ਲਏ। ਮੈਂ ਕਹਿੰਦੀ ਭਰ ਨਹੀਂ, ਉਛਲ ਗਏ, ਇਹਨਾਂ ਕੋਲੋਂ ਕਾਬੂ ਨਹੀਂ ਹੋ ਰਿਹਾ, ਇੰਨਾ ਪੈਸਾ ਇਕੱਠਾ ਕਰ ਲਿਆ। ਇੰਨਾ ਝੂਠ ਬੋਲੇ, ਇੰਨਾ ਝੂਠ ਬੋਲੇ, ਇਹਨਾਂ ਨੇ ਲੋਕਾਂ ਨੂੰ ਰੱਜ ਕੇ ਬੁੱਧੂ ਬਣਾਇਆ ਤੇ ਬਣਾ ਕੇ ਆਪੇ ਐਸ਼ ਕਰੀ ਜਾਂਦੇ।
ਹਾਂ, ਗੱਲ ਕਰੀਏ ਸੁਖਬੀਰ ਸਿੰਘ ਬਾਦਲ ਜੀ ਦੇ ਵੀ ਪੱਤਾ ਉਛਲਾ ਜਾਂਦੇ ਨੇ ਵੀ ਐਸਜੀਪੀਸੀ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ ਹੜ੍ਹ ਪੀੜਤਾਂ ਦੇ ਲਈ, ਵੀ ਉਹਨਾਂ ਵੱਲੋਂ ਆਪਣੇ ਨਿੱਜੀ ਖਾਤਿਆਂ 'ਚ ਨਹੀਂ ਦਿੱਤੇ, ਉਹਦੇ ਬਾਰੇ ਕਿਵੇਂ ਦੇਖਦੇ?
ਦੇਖੋ, ਮੈਂ ਫੇਰ ਇਹ ਗੱਲ ਕਹਿਣੀ ਹੈ ਵੀ ਕਿ- ਕਿੰਨੀ ਸ਼ਰਮ ਦੀ ਗੱਲ ਹੈ ਵੀ ਤੁਸੀਂ ਖੁਦ ਕੁਛ ਨਹੀਂ ਕਰਨਾ, ਤੁਸੀਂ ਤਾਂ ਹਸਪਤਾਲ ਵੜ ਗਏ ਜਾ ਕੇ, ਠੀਕ ਹੈ? ਤੁਸੀਂ ਤੁਹਾਡੀ ਜੇਬ 'ਚ ਤੁਸੀਂ ਇੰਨਾ ਲੁੱਟ ਮਾਰ ਕੀਤੀ ਹੈ, ਤੁਸੀਂ ਕੁਛ ਤਾਂ ਲੋਕਾਂ ਨੂੰ ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਈਆ ਡਿਜ਼ਾਸਟਰ ਫੰਡ ਜਿਹੜਾ ਇਹਨਾਂ ਕੋਲ ਪਿਆ ਸੀ, ਤੁਸੀਂ ਉਹ ਵੀ ਖਾ ਗਏ। ਆਂਗਣਵਾੜੀ ਵਰਕਰਾਂ ਦੀਆਂ ਛੇ ਛੇ ਮਹੀਨੇ ਦੀਆਂ ਤਨਖਾਹਾਂ ਖਾ ਗਏ, ਬੱਚਿਆਂ ਦਾ ਰਾਸ਼ਨ ਖਾ ਗਏ, ਸਾਰਾ ਪੰਜਾਬ ਲੁੱਟ ਕੇ ਖਾ ਗਏ, ਹਜ- ਬੀਬੀਆਂ ਦਾ ਹਜ਼ਾਰ ਰੁਪਈਆ ਖਾ ਗਏ, ਸਾਰਾ ਕੁਝ ਖਾ ਗਏ। ਤੂੰ ਉਹ ਉਹ ਤਾਂ ਦੇ ਕਿਸੇ ਨੂੰ ਦੇ ਕੇ ਉਹਦਾ ਲੱਖ ਰੁਪਈਆ। ਅ, ਉਹ ਚੁ- ਐਵੇਂ ਫਾਲਤੂ ਦੀਆਂ ਗੱਲਾਂ, ਅ, ਡਰਾਮੇਬਾਜ਼ੀ, ਫੇਰ ਹਰ ਗੱਲ ਤੇ ਡਰਾਮਾ ਡਰਾਮਾ ਡਰਾਮਾ। ਝੂਠ ਬੋਲਣ ਦਾ ਵੀ ਕੋਈ ਸਿਰਾ ਹੁੰਦਾ, ਪਰ ਇਹ ਬੰਦੇ ਨੇ ਉਹ ਵੀ ਨਹੀਂ ਛੱਡਿਆ।
ਹਾਂ, ਸਰਕਾਰ ਵੱਲੋਂ ਚਾਲੀ ਹਜ਼ਾਰ ਰੁਪਏ ਲੋਕਾਂ ਨੂੰ ਘਰ ਢਾਉਣ ਦੇ ਮੁਆਵਜ਼ਾ ਇੱਕ ਮਹੀਨੇ ਰਿਲੀਜ਼ ਕਰ ਰਹੇ ਨੇ, ਤੁਹਾਨੂੰ ਲੱਗਦਾ ਵੀ ਚਾਲੀ ਹਜ਼ਾਰ ਰੁਪਏ ਦੇ ਵਿੱਚ ਇੱਕ ਘਰ ਦੇ ਕਮਰੇ ਵੀ ਖੜੇ ਹੋ ਜਾਣਗੇ?
ਬਿਲਕੁਲ ਵੀ ਨਹੀਂ ਹੋ ਸਕਦੇ। ਚਾਲੀ ਹਜ਼ਾਰ ਰੁਪਈਏ ਨਾਲ ਕਿੱਥੋਂ ਘਰ ਪੈ ਜਾਊਗਾ? ਚਾਲੀ ਹਜ਼ਾਰ ਰੁਪਈਆ ਦਾ ਜਿਹੜਾ ਰੇਤਾ ਹੈ, ਇੰਨਾ ਮਹਿੰਗਾ ਹੈ ਇਸ ਵੇਲੇ, ਰੇਤਾ ਵੀ ਨਹੀਂ ਆਉਂਦਾ ਚਾਲੀ ਹਜ਼ਾਰ, ਵਾਸ਼ਰੂਮ ਨਹੀਂ ਬਣਦਾ ਤੇ ਚਾਲੀ ਹਜ਼ਾਰ ਚ। ਕੱਖ ਕੁਛ ਵੀ ਨਹੀਂ ਕਰ ਰਹੇ, ਕੱਖ ਵੀ ਨਹੀਂ ਕਰ ਰਹੇ। ਹੁਣ ਤੁਸੀਂ ਦੇਖੋ ਵੀ ਠੂਠਾ ਫੜ ਕੇ ਖੜ ਗਏ। ਉਹ ਪਿਛਲਾ ਤਾਂ ਪੀਪਾ ਮੰਤਰੀ ਸੀ, ਇਹ ਠੂਠਾ ਮੰਤਰੀ ਹੋ ਗਏ। ਵੀ ਪ- ਲੁੱਟ ਕੇ ਖਾ ਲਓ, ਪੈਸੇ ਲੈ ਕੇ ਕੋਈ ਕੇਜਰੀਵਾਲ ਲੈ ਜੂਗਾ, ਕੁਛ ਇਹ ਖਾ ਲੈਣਗੇ, ਲੁੱਟ ਲਓ ਪੰਜਾਬ ਨੂੰ, ਲੁੱਟ ਲਓ ਐਨ ਆਰ ਆਈਆਂ ਨੂੰ। ਸਰਕਾਰ ਠੂਠੇ ਫੜਨ ਵਾਸਤੇ ਬਣਾਈ ਹੈ। ਬਹੁਤ ਪੈਸਾ ਇਹਨਾਂ ਕੋਲੇ, ਪੈਸਾ ਲਾਓ ਪੰਜਾਬ ਤੇ।